ਬੋਲੇ ਆ ਜਾ ਬਈ ਛੋਟੇ ਭਾਈ।
ਆ ਜਾ ਓਏ ਭਾਈ, ਤੇਰੇ ਨਾਲ ਮੈਂ ਸਾਂਝੀ ਆ ਗੱਲ ਕਰ ਲਾ।
ਗੱਲ ਕਰ ਲਾ, ਕੋਈ ਨਾ ਗੱਲ। ਹੈਲੋ, ਹਾਂ।
ਬੋਲੋ ਜੀ।
ਤੂੰ ਦੱਸ।
ਮੈਂ ਤਾਂ ਰਵਾਜ
ਹੱਸਦੇ ਆ ਪੁੱਤ ਤੇਰੇ ਲੋਜੀ ਦੀ ਸਭ ਮਲੇ ਪਏ ਆ, ਜਮਾ ਮਲੇ ਪਏ ਆ।
ਮਲੇ ਪਏ ਜਮਾਂ।
ਐ ਦੀ ਜੱਸੀ ਵਾਲਿਆਂ ਦੀ ਕਰਨ ਲੱਗ ਗਿਆ ਹੁਣ ਜਾ ਜਾ ਕੇ ਤੇਰੀ ਕਰਦਾ।
ਆ ਗਿਆ ਤਾਂ।
ਕੁੱਲੇ, ਇੱਕ ਮੈਂ ਤੁਹਾਨੂੰ ਦੱਸਦਾ, ਆਪਾਂ ਖੜੇ ਆ ਭਰਾ ਬੰਦੀ।
ਨਹੀਂ ਮੰਗੇ।
ਤੂੰ ਪਾਸੇ ਆ ਜਾ।
ਐਵੇਂ ਪਾਸੇ
ਪਰੇ ਹਟ, ਤੂੰ ਪਾਸੇ ਹਟ, ਪਰੇ ਪਰੇ।
ਮੈਂ ਸਾਂਝੀ
ਐਵੇਂ ਤੂੰ ਦੋ ਮਾਰ ਜਵਾਬ ਦੇਗਾ ਸਾਡਾ।
ਮੈਂ ਜਿਹੜੀ ਮੈਂ ਤੈਨੂੰ ਦੱਸ
ਨਹੀਂ ਮੰਗੇ, ਮੰਗੇ ਨਹੀਂ ਮੈਂ ਫੜ ਲਾ ਯਾਰ ਭਾਈ, ਮੰਗੇ ਨਾ।
ਤੈਨੂੰ ਮੈਂ ਕੀ ਕਿਹਾ ਹੁਣ? ਤੂੰ ਪਾਸੇ ਪਹਿਲਾਂ ਪਹਿਲਾਂ ਪਿੱਛੇ ਹਟ।
ਆਪਾਂ ਤੇਰੀ ਨਹੀਂ, ਆਪਾਂ ਤੇਰੀ ਮੰਗਿਆ, ਤੇਰੀ ਕਦਰ ਕਰੀ ਆ।
ਪਹਿਲਾਂ ਪਹਿਲਾਂ ਕਦਰ ਮੈਂ-
ਤੇਰੀ ਕਦਰ ਕਰੀ ਆ, ਤੈਨੂੰ ਫੋਨ ਕਰ ਕਰ ਤੇਰੀ ਬਥੇਰਾ ਮੋਹ ਪਿਆਰਾ ਤੇਰੇ ਨਾਲ।
ਦੱਸ ਭੁੱਖੀ। ਦੱਸ ਕਿਵੇਂ ਕਰਨੀ?
ਨਹੀਂ।
ਨਹੀਂ, ਇਹਨਾਂ ਨੂੰ ਕੁਛ ਆਉਂਦਾ।
ਮੇਰਾ ਯਾਰ ਆ। ਲੈ।
ਆਉਂਦਾ ਨਹੀਂ ਦੋ ਰੁਪਏ।
ਲੈ ਜਾ।
ਕੀ ਕਹਿਤਾ ਤੂੰ, ਕੀ ਕਹਿ?
ਮਰਵਾ ਚਲਾ ਮਾੜਾ ਜਿਹਾ, ਕੋਈ ਚੱਕਰ ਨਹੀਂ।
ਪਹਿਲਾਂ ਪੁੱਛਣਾ ਛੱਡ ਦੇ, ਛੱਡ ਦੇ।
ਨਹੀਂ, ਮੇਰੀ ਗੱਲ ਸੁਣ ਲਾ, ਮੇਰੀ ਗੱਲ ਤਾਂ ਫੜ ਦੇ।
ਹਾਂਜੀ ਜੀ, ਉਰੇ ਆਇਓ।
ਫੜ ਦੇ, ਚੰਗੇ ਲੱਗਦੇ ਮੋਹ।
ਪਹਿਲਾਂ ਛੱਡ ਦੇ ਇੱਕ ਯਾਰ ਲਿਆ ਕਰੇ ਮੈਂ ਬੱਜੂ ਤੇਰੇ ਕੁਛ
ਯਾਰ ਮੰਗਿਆ ਆਪਾਂ ਤੁਹਾਡੀ ਕਦਰ ਵੀ ਕਰਦੇ ਆ, ਤਾਂ ਹੀ ਉਹਦੇ ਨਾਲ ਸਾਂਝੀ ਪਾਣੀ ਕੋਲੇ ਸੱਦ ਲੈ ਭਾਈ ਬੰਦੇ ਨਾਲ। ਓਏ ਆ ਜਾ ਨਾ।
ਛੱਡ।
ਬਾਰਾਂ ਕਿਲੋ ਦੁੱਧ ਦੇਣਾ, ਕਿੰਨੇ ਦੀ ਮੰਗਿਆ? ਐ ਨਹੀਂ ਹੁੰਦੀ ਮੈਂ।
ਬੋਲੀ ਨਾ, ਇੱਕ ਪਰਸੈਂਟ ਬਣਾ ਬੋਲੀ।
ਨਾ ਨਾ ਨਾ, ਧਰ ਖਿੱਚ ਲਾ, ਖਾਣ ਦਾ ਕੋਈ
ਪਕਾ ਉਰੇ ਆ, ਇੱਥੇ ਹੀ ਜਾ, ਉਰੇ ਹੋ ਜਾ।
ਦੱਸ ਤਾਂ ਦੇ ਮਾੜੀ ਕਣਕਾਲਾ।
ਜਮੇ ਦੁੱਧ ਦੀ ਸਿੱਧੀ ਆ, ਕੋਈ ਨਾ ਪੀੜੀ ਆ।
ਬਰਾਲਾ ਬਰਾਲਾ, ਤੂੰ ਬੇਲੀ ਕਰ ਲਾ।
ਸਭ ਪਤਾ ਉਹਨੂੰ, ਵੀਹ ਸੇਰੀ ਆ, ਵੀਹ ਸੇਰੀ।
ਇਹਨਾਂ ਦੀ ਭੈਂਸ ਦਾ ਤਾਂ ਆਪਾਂ ਘਰੋਂ ਵੀ
ਹਾਂ, ਵੀਹ ਕਿਲੋ ਸਰੋਂ ਦਾ ਤੇਲ ਖਾਧਾ ਨੇ।
ਸਹੀ ਹੈ। ਹਾਜੀ ਜੀ, ਉਰੇ ਆਓ।
ਉਹ ਸਹੀ ਹੈ, ਮੇਰੀ ਗਾਰੰਟੀ ਹੈ, ਲੈ ਜਾਓ ਬੋਲਦੀ ਆ ਮੈਂ।
ਸਹੀ ਹੈ।
ਉਹ ਲੈ ਜਾ ਪਕੜ ਕੇ।
ਇਹਨਾਂ ਨੇ ਨਾ ਚੋਈ ਹੋਈ ਦਸ ਹਜ਼ਾਰ ਘਟਾ ਦਿਆਂਗੇ ਜੇ ਵੀਡੀਓ ਚ ਬੋਲਦੇ ਆ ਸਾਹਮਣੇ ਆਪਾਂ। ਲੈ ਜਾ।
ਲੈ ਜਾ ਯਾਰ, ਜਾ।
ਇਹਨਾਂ ਦੇ ਸਕਿਆਂ ਤੋਂ।
ਹਾਂ ਵੀ।
ਆਪਦੇ ਬੰਦੇ
ਆਪਤੇ ਜਮਾ ਲੋਜੀ।
ਹਾਂਜੀ।
ਬਾ ਕਰਤੀ ਹਾਜੀ ਜੀ, ਉਹਦਾ ਮੈਂ ਗੱਲ ਕਰਦੇ ਵੀ ਐ ਮੰਗਿਆ ਐ ਹੋਣੀ।
ਹਾਂ ਤੇ ਨਾ।
ਹਾਂ।
ਪਚਵੰਜਾ ਦੇ ਤੁਹਾਨੂੰ ਲੱਗੂਗਾ ਬਸ।
ਹੈ।
ਚਲੋ ਗਿਆਨੀ ਖੜੋ।
ਹਾਂ।
ਕਿੰਨੀ ਲੱਗਦੀ ਲੈ ਜਾ, ਪੱਕੀ ਮੰਗੀ ਫੜ ਫੜ ਆਉਂਦਾ ਉਧਰ ਸਾਰਾ ਕੁਝ।
ਪੂਛ ਲੈ।
ਇੱਕ ਚਾਲੀ।
ਐ ਲੈ ਜਾਓ ਫਿਰ। ਤੂੰ ਕਿੰਨੇ ਦੀ ਲੈ ਕੇ ਰਾਜੀ? ਪੱਕਾ ਪੁੱਛ ਉਹਨੂੰ ਕਿੰਨੇ ਦੀ ਕਹਿੰਦਾ।
ਇਹ ਤਾਂ ਬਾਹਲਾ ਉੱਚਾ, ਇਹ ਤਾਂ ਮਾਝੀ ਵਾਲਾ।
ਨਹੀਂ, ਕੀ ਫਾਇਦਾ ਫਿਰ? ਪੱਕਾ ਮੁੱਲ ਲਾਓ, ਮੈਂ ਫੜਾਉ ਫੜ ਕੇ।
ਦੱਸੀ ਕਿੰਨੇ ਦੀ ਮੰਗਾ?
ਉਹ ਤੂੰ ਦਸ ਹਜ਼ਾਰ ਵੜਤੀ ਮੰਗ ਲਿਆ।
ਇਹ ਸੱਤਰ ਦੀ ਮੰਗਦਾ, ਮੈਂ ਦਸ ਹਜ਼ਾਰ ਵਰਤੀ ਮੰਗਦਾ। ਚੱਲ ਫਿਰ ਤੂੰ ਅੱਗੇ ਕਰਾ, ਮੈਂ ਭਾਟਕੇ ਕੋਲ ਜਾਇਆ ਮੈਂ ਡਾਇਰੈਕਟਾਂ ਚ ਹੈਗਾ ਇਹ ਉਵੇਂ ਨਹੀਂ। ਹਾਂ।
ਡਾਕਟਰ ਹੈ।
ਇਹ ਕਹਿੰਦਾ ਮੁੱਲ ਮੰਗਣ ਨੂੰ ਇੱਕ ਪੰਤਾਲੀ ਮੰਗਾ ਲਾ, ਚਾਲੀ ਮੰਗਾ ਲਾ।
ਹਾਂ। ਸਹੀ ਹੈ, ਸਹੀ ਹੈ।
ਪੱਚੀ ਦੀ ਦੇਣ ਹੈ।
ਇਹਨੂੰ ਨਹੀਂ, ਇਹ ਬਾਤ ਨਾ ਕਹੇ।
पच्चीस का पच्चीस का माल है तो छब्बीस की ले। और
ਮਾਲ ਚਾਲੀ ਦਾ ਇਹ ਅੱਜ ਕੱਲ੍ਹ ਮੈਂ ਕੱਚੀ ਐ।
ਉਹਦਾ ਉਹਦਾ ਚਾਲੀ ਦਾ, ਤੇਰਾ ਅ, ਕੱਖ ਦਾ ਵੀ ਨਹੀਂ,
ਆ ਉਹ ਤੋਰਦਾ ਹੀ ਵੱਡਾ ਭਾਈ, ਤੋਰਦਾ ਹੀ ਮਾਲ ਵੱਡਾ ਭਾਈ ਤੋਰਦਾ ਹੀ।
ਤੇਰਾ ਕੱਖ ਦਾ ਵੀ ਨਹੀਂ। ਤੂੰ ਆਪਦੀ ਆਪਦੇ ਹਿਸਾਬ ਨਾਲ ਮੰਗ ਲਾ। ਉਹ ਉਹਦੀਆਂ ਉਹਦੀਆਂ ਗੱਲਾਂ ਡਾਇਰੈਕਟ ਹੁੰਦੀਆਂ ਨੇ।
ਘਰੇ ਮੇਰੇ ਕੋਲ ਬੜੀ ਵੱਡੀ ਮੈਂ ਮੰਗੇ, ਚੌੜ ਦੀ ਗੱਲ ਨਹੀਂ ਹੈ।
ਮਹਾਰਾਜ ਜੀ, ਮਹਾਰਾਜ ਵੀਰਾ ਜੀ, ਠੀਕ ਹੋ?
ਹਾਂਜੀ, ਪੁਦੀਨਾ ਚੰਗਾ ਕਿ ਨਹੀਂ? ਨਹੀਂ, ਘਰੇ ਵੀ ਦੁਬਾਲੀ ਵੱਡੀ ਆ, ਉਹ ਤਾਂ ਕੁਝ ਵੀ ਨਹੀਂ ਜਿਹੜੀ ਵਿਕੀ ਹੈ, ਉਦੋਂ ਬੜੀ ਵੱਡੀ ਹੈ। ਮੈਂ ਵੇਖਿਆ ਕੰਜਰ ਦਿਆ, ਇੱਕ ਤਾਂ ਮੇਰੇ ਕੋਲ ਹੈਗੀ, ਉਹ ਤੂੰ ਲੈ ਜਾਏਗਾ, ਮੈਂ ਤੁਰਿਆ ਫਿਰੂ।
इससे बड़ी है ये ਵੀਡੀਓ।
ਐਸੇ ਬੜੀ ਹੈ। ਵੀਡੀਓ ਹੈ ਨਹੀਂ ਮੇਰੇ ਕੋਲ।
ਤੁਹਾਡਾ ਕੀ ਹੈ?
ਉਹ ਮੈਂ ਮੇਰਾ ਤਾਂ ਤੂੰ ਡ- ਪਰਵਾਹ ਨਾ ਕਰ। ਮੈਂ ਜਿਹੜੀ ਗੱਲ ਤੈਨੂੰ ਕਹਿੰਦਾ ਨਾ,
ਆਹ ਉੱਤੇ ਲਾਈ ਜਾਂਦੇ।
ਲਾਉਂਦਾ ਫੇਰ ਇਹ
ਹਾਂ, ਸਾਰੇ ਘਰ ਲਾਉਂਦੇ ਨੇ। ਇਹ ਤਾਂ ਐਂ ਮੰਗਦਾ ਜਿਵੇਂ ਤੂੰ ਮੰਗੀ ਆ।
ਲੈ ਦੱਸੀ, ਸਹੀ ਕਰਕੇ ਮੰਗੀ ਵੀ ਕਿਵੇਂ ਮੰਗਦਾ।
तू दसी, तू बता कितने की।
ਮਾਨਸਾ ਦੀ ਭੈਂਸ ਆ, ਉਹ ਉਸੇ ਢੰਗ ਨਾਲ ਮੰਗੀ।
हाँ, हाँ।
ਅੱਸੀ ਦੀ ਤੇ ਇਹਨਾਂ ਤੋਂ ਨੱਬੇ ਦੀ ਮੰਗੀ ਜਾਂ ਨਾ ਮੈਥੋਂ ਅੱਸੀ ਦੀ ਮੰਗੀ ਜਾਂ ਨਾ। ਗੱਲ ਆ ਕੋਈ ਕੋਈ ਗੱਲ ਕਹਿਣ ਵਾਲੀ ਕਹਿ।
वो गल कहने वाले पुराना खोला है, वो पुराना खोला वाला है।
भाई साहब, तुम मुझे बात बता। मैं बा- मैं इसे कहा ये ये और ये की दे दो।
कोई नहीं देता। हाँ,
ये कह रहा है ऐसे ये मांगते हैं। मैं कहा मैं पांच ज्यादा मांगता हूँ।
वो इसकी मर्जी है कितने की बेचे, मैं तो ये मांगता हूँ।
क्या खाओ
ਵਾਹ ਫੇਰ
ਫਿਰ ਮੈਨੂੰ ਐ ਕਹੇ ਵੀ ਇੱਥੇ ਨਹੀਂ ਕਹੇ
ਹੂੰ ਇਹ ਤੇਰਾ ਮਾਣ ਹੀ ਆ ਫਿਰ, ਭੈਣ ਦੇ ਬੋਣੀ ਕਰਨੀ ਆ।
ਸਿਰੇ ਓ ਪੂਰੇ ਹੋ
क्या
ਸਹੀ ਮੰਗ ਯਾਰ।
अरे यार देख ले तो देखिए लत्ता वत्ता सब ऐसी होना है अगले तो खुद देख ले, लिस्सी में है तो बहुत सी होते तो मैं मांगता बढ़ती, ले ले बढ़ती कितने की लेगा, हैं बीस से ले ले, कितने की बढ़ती लेगा। मैं तो ये कहा तुझसे पीछे हट गया हूँ। अब हज़ार पाँच सौ की बात देखिए लत्ता मार रही है, हैं
ਹਮ, ਮੰਗ ਇਹ
लांगी नो
ਜਨੇ ਹੱਥ ਦੇ
ਆ ਤੋਰ ਦੇ ਮੈਂ
ਕੀ ਕਿਹਾ ਗੱਬਣ ਦਾ?
ਔਰ ਲਿਆ ਮੁੱਲ ਤਾਂ ਇੱਕ ਚਾਲੀ ਕਰਿਆ ਆਪਾਂ, ਮੈਂ ਕਿਹਾ ਵੀ ਇੰਨੇ ਦੀ ਮੈਂ ਦੇਵਾਂਗੇ, ਇੱਕ ਹੀ ਬਾਅਦ ਚ ਸਵਾਲ ਤੋਰੀ ਮਾੜੀ ਵਾ
ਹਾਂ, ਪਰਲੀ ਕਹਿੰਦਾ ਇਹ ਨਹੀਂ ਆ।
ਨਹੀਂ ਔਰਲੀ।
ਪੂਰੇ ਹੋ ਜਾ ਕਰ।
ले ले करके ले ले यार,
ਚੰਗੀ है वह जे ये भैंस अच्छी है
तो नब्बे की ले ले।
ਨਾ ਯਾਰ ਨੱਬੇ
यार। कमला तो मैं ऐसे मांग के आया हूँ, मैं पागल हूँ? जेरी बात कहने की है जा जाकर तू सियाना है।
ਆਉਣ ਦੇ ਨਹੀਂ ਯਾਰ, ਇਹੋ ਜਿਹੀ ਜਾ ਕਰ ਤੂੰ ਸਿਆਣਾ ਤੇਰੇ ਸਾਹਮ ਸਾਹਮ ਹਾਂ ਸਿਆਣਾ, ਛੋਟੀ ਇਹਨੂੰ ਛੋਟੀ ਕਹਿਣਾ
जब मैं सियाना हूँ, ये छोटी सी मैं, वो बड़ी हो तो सही की है।
नीचे से देख, नीचे से नीचे देख कितनी ਚੰਗੀ है नीचे।
ਲੈ ਦੱਸ। ਛੋਟੀ ਵੀ ਹੈ ਕਿੱਥੋਂ ਹੈ ਇਹ ਵੀ ਦੱਸ ਦੇ।
अभी पंद्रह दिन में सूखी,
ਇਹ ਤਾਂ ਚਾਹੇ ਵੀਹ ਦਿਨਾਂ ਨੂੰ ਸੂਪੇ, ਪਰ ਥੱਲਿਓਂ ਦੇਖ ਕੇ ਇਹੋ ਜਿਹਾ ਪਲਾਟ ਆ, ਕਿੱਡਾ ਵਜਨ ਵਜੂਦ ਵਾਲੀ ਆ।
पंद्रह दिन में सूखी। चल पाँच खाम पाँच खाम कर ले जा, तो कर ले यार।
हाँ, नहीं नहीं
आ देख छोटी सी तो मैं।
जीते।
ਲੈ। ਫੇਰ
ਨਹੀਂ ਹੋਣਾ ਨਹੀਂ ਆਪਾਂ ਕੰਮ।
ਜਿੱਤੇ ਫਿਰ ਗੱਲ ਤਾਂ ਕਹਦੇ ਕੋਈ ਨਾ, ਇੱਕ ਮਾਸਰ ਮਾਰੀ ਜਾਂਦਾ ਕਹਿ ਵੀ ਆਏ ਹੋ ਜੂ, ਨਹੀਂ ਮੁੜ ਜੂ।
ਯਾਰ ਮੈਂ ਵੀ ਚੱਲ ਮੈਂ ਤੁਹਾਨੂੰ ਗਲਤ ਮੰਗਿਆ ਨਹੀਂ, ਗੋਡੀ ਦੀ ਕਹਤਾ ਬਾਈ ਯਾਰ ਦੱਸ।
ਕੀ ਕਹਿਣਾ ਜੀਤੇ ਯਾਰ, ਕਹਿੰਦੇ
ਬੋਡੀ ਕਹਿੰਦਾ ਯਾਰ ਇਹਦੀ ਅਸਰ ਦੀ ਦੇਣ ਦੀ ਝਾਕ ਹੈ।
ਨਾ ਮੈਨੂੰ ਅਸਰ ਤੇ ਉਹਨਾਂ ਦਾ ਬਾਹਲੇ ਘੱਲ ਨੇ ਪੁੱਛਦਾ ਨੂੰ।
ਹਾਂ ਆਹੋ, ਤਾਂ ਮੈਂ ਪੁੱਛਦਾ ਕਈਆਂ ਨੂੰ ਪੁੱਛ ਕੇ ਵੀ ਆਇਆ ਮੈਂ।
ਹਾਂ
ਗਾਲ ਹੀ ਦੱਸ, ਇਹ ਤਾਂ ਬਾਈ ਦੀ ਅੱਖ ਸੁਣ ਲਈ
ਨਹੀਂ ਨਹੀਂ
ਹੈ।
मैं है इन्नी सी
ਛੋਟੇ ਨਹੀਂ, ਪੱਥਰ ਵਰਗੀ ਪਈ ਹੈ ਜਿੰਨੀ ਹੈਗੀ ਆ, ਪੱਥਰ ਵਰਗੀ ਪਈ ਜਿੰਨੀ ਹੈਗੀ ਆ।
है वीरे
ਝਾਂਸੀ ਵਾਲੀ ਫੁੱਲ ਘਾਹ ਖਾਂਦੀ ਆ ਮੈਂ।
ਦੱਸ ਦੇ ਫਿਰ।
तकलीफ मान नहीं है इतने हैं
ਹੈਂ ਕਿਆ ਹੈ
मेहमान नहीं पीछे हट रही है।
ਹਾਲ ਸ਼ਰੀਫ ਹੋਣਾਗਾ ਕਿ
ਹੋਰ ਯਾਰ ਕੱਲ ਨੂੰ ਆਦਾ ਅੱਜ ਆ ਦਫਨਾ ਕਹਿੰਦੇ।
ਦੇਖ ਲੈ ਤੂੰ ਕਰਕੇ ਦੇਖ।
ਪੰਜ ਵਜੇ ਗਿਆ ਚਾਚਾ ਉਦੋਂ ਦਾ।
देख तो ले, बैठ तो जा और देख तो जा, देख लेने।
ਮੂਹਰੇ ਵੀ ਦੇਖਾ ਕੱਲ ਤਾਂ ਸਹੀ ਆ।
ਉਹ ਤੂੰ ਜਾਇਜ਼ ਗੱਲ ਕਹਿ ਵੀ ਕਿੰਨੇ ਦੀ ਲੈਣਾ ਯਾਰ।
वो अस्सी की मांगी मैंने तो,
ਅੱਸੀ ਤੇ ਪੈਂਤੀ ਚ ਫਰਕ ਥੋੜਾ ਹੀ ਹੈ।
पूछ तो ले।
ਪੁੱਛੂ ਕੀ ਹੁਣ ਮੈਂ? ਆ ਬਾਈ ਉਰੇ ਮਾੜਾ ਜਿਹਾ।
गाड़ी है
ਤੂੰ ਉਹ ਨਹੀਂ ਹੋਇਆ ਤੂੰ, ਤੇਰਾ ਮਤਲਬ ਕਿ ਜ- ਇੱਕ ਅਠਾਰਾਂ ਦੀ ਦੇਣ ਦਾ ਮਤਲਬ ਨਹੀਂ ਹੈ।
ਹੈ। ਹਾਂ।
ਹਾਂ ਠੀਕ,
ਤਾਂ ਦੇਣ ਵਾਲੀ ਗੱਲ ਦੱਸੀ ਜਾਂਦਾ।
ਅੱਛਾ ਫੇਰ ਤਾਂ ਬਹੁਤ ਬੁਰਾ ਕਰਤਾ ਤੂੰ।
ਹੋਰ
ਆ ਜਾ, ਇਹਨੇ ਤਾਂ ਦੇਣ ਲੈਣੀ ਦੱਸਿਆ ਇੱਕ ਵੀ।
वो थल्ला है नहीं, देख तो ले।
ਉਹ ਇਹਦੇ ਭਾਅ ਦੀ ਤਾਂ ਸਾਰਾ ਹੈ।
ਅਜੇ ਤਿੰਨ ਚਾਰ ਦਿਨਾਂ
ਇਹ ਤਾਂ ਜਿੱਦੇ ਮਹੀ- ਤਿੰਨ ਮਹੀਨੇ ਹੋ ਗਏ ਉਦੋਂ ਬਣਨਾ ਥੱਲਾ ਇਹਦਾ।
तीन महीने बाद थल्ला बनेगा।
ਦੱਸਿਆ ਆ ਉਰੇ ਕਿਵੇਂ
ले जाओ देख ले, दस दी ले जाओ ना ना
ਹੈ? ਜੇ ਉਹੀ ਜੀ ਗੱਲ ਹੁੰਦੀ ਹੋਵੇ ਨਾ, ਮੈਂ ਤੈਨੂੰ ਕਹਿ ਦਿੰਦਾ ਵੀ ਚੱਕ ਲੈ ਲਾ ਬੱਚਾ।
नब्बे की चला दे नब्बे और दस दी ले जाओ।
ਇਹ ਦੱਸਦੀ ਹੁੰਦੀ ਹੋਵੇ ਤੂੰ ਉਹਨੂੰ ਪੁੱਛ ਲੈ ਮਾੜਾ ਜਿਹਾ, ਉਹਨੂੰ ਬੁਲਾ,
और सात हजार भाड़ा
ਆ ਜਾਂਦਾ ਦੂਜਾ ਮੇਰਾ।
ਦੂਜੇ ਨੂੰ ਬੁਲਾ ਲਾ।
मारा पड़ेगा।